ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਕਲਿਆਣ, ਬਾਈ ਹਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਡੇਅਰੀ ਦੇ ਵਿੱਚੋਂ, ਜਿਹੜਾ ਜ਼ਿਲ੍ਹਾ ਇਹਨੂੰ ਮਲੇਰਕੋਟਲਾ, ਤਹਿਸੀਲ ਵੀ ਮਲੇਰਕੋਟਲਾ ਤੇ ਰਾਏਕੋਟ ਰੋਡ ਤੇ ਬਾਈ ਦਾ ਜਿਹੜਾ ਇਹ ਘਰ ਹੈ, ਪਿੰਡ ਹੈ ਇਹ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸੋ ਡੇਅਰੀ ਦਾ ਕੰਮ ਹੈ, ਚੰਗੇ ਤੋਂ ਚੰਗਾ ਮਿੱਤਰੋ ਬਾਈ ਕੋਲੇ ਪਸ਼ੂ ਹੈ, ਚੰਗੇ ਦੁੱਧ ਵਾਲਾ ਪਸ਼ੂ ਹੈ। ਪੂਰੀ ਜਿਹੜੀ ਗੱਲਬਾਤ ਕਰਦੇ ਹਾਂ ਵੀ ਕਿੰਨੇ ਕੁ ਲੀਟਰ ਵਾਲੇ ਪਸ਼ੂ ਹੁਣ ਤਾਈਂ ਹੈਗੇ ਨੇ ਤੇ ਜਾਂ ਇਹਨੇ ਕਿੰਨਾ ਕੱਢਿਆ। ਹਾਂਜੀ ਬਾਈ ਜੀ ਹਰਜੀਤ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵਧੀਆ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਤੇ ਆਪਣਾ ਜਿਹੜਾ ਇਹ ਕੰਮ ਹੈ, ਇਹ ਡੇਅਰੀ ਦਾ ਕੰਮ ਹੈ, ਮਾੜਾ ਮੋਟਾ ਵਪਾਰ ਦਾ ਵੀ ਆ?
ਹਾਂਜੀ ਹਾਂ। ਨਹੀਂ, ਆਪਾਂ ਡੇਅਰੀ ਦਾ ਜੀ।
ਡੇਅਰੀ ਦਾ ਹੀ ਆ, ਠੀਕ ਹੈ।
ਹਾਂਜੀ।
ਕਿੰਨੇ ਕੁ ਨਗ ਆਪਣੇ ਕੋਲੇ ਹੁਣ ਇਸ ਵਕਤ?
ਆਪਣੇ ਕੋਲ ਹੈਗਾ 17 18 ਹੈ।
17 18। ਕਿੰਨੇ ਕੁ ਦੁੱਧ ਤੋਂ ਲੈ ਕੇ ਸਟਾਰਟ ਹੈ?
ਆਪਣੇ ਜੀ 14 15।
14 15 ਤੋਂ ਸਟਾਰਟ ਹੈ।
ਹਾਂਜੀ।
ਤੇ ਕਿੰਨੇ ਕੁ ਲੀਟਰ ਤਾਈਂ ਪਹੁੰਚ ਗਏ ਆ?
ਆਪਣੇ 24 ਲੀਟਰ ਤੱਕ ਜੀ।
ਠੀਕ ਹੈ, ਜਿਹੜੀ ਉਹ ਪਰੇ ਬੈਠੀ ਆ ਹਨਾ, ਜਿਹੜੀ ਤੁਸੀਂ ਦਿਖਾਈ ਆ।
ਹਾਂਜੀ ਹਾਂਜੀ।
ਤੇ ਇਹ ਘਰੇਲੂ ਮੱਝ ਆ ਕਿ ਲਿਆਂਦੀ ਸੀ ਇਹ?
ਇਹ ਲਿਆਂਦੀ ਹੈ ਜੀ।
ਕਦੋਂ?
ਇਹ ਪਿਛਲੇ ਸੂਏ ਲਿਆਂਦੀ ਸੀ।
ਪਿਛਲੇ ਸੂਏ ਲਿਆਂਦੀ ਸੀ। ਕਿੰਨਾ ਕੁ ਦੁੱਧ ਕੱਢਿਆ ਇਹਨੇ ਤੇ ਉਹਨਾਂ ਨੇ ਮਾਲਕਾਂ ਨੇ ਕਿੰਨਾ ਦੱਸਿਆ ਸੀ?
ਉੱਥੋਂ ਆਪਾਂ 22 ਲੀਟਰ ਜੋਖ ਕੇ ਲਿਆਂਦੀ ਸੀ ਜੀ।
ਠੀਕ ਹੈ,
ਆਪਣੇ ਲਵੇ 20 ਦਿੱਤਾ ਜੀ, ਐਵੇਂ ਆਪਾਂ ਝੂਠ ਬੋਲਾਂ।
ਠੀਕ ਹੈ, ਕਿਉਂਕਿ ਸਾਂਭ ਸੰਭਾਲ ਦਾ ਪਸ਼ੂਆਂ ਦਾ ਫਰਕ ਪੈ ਜਾਂਦਾ ਹੈ ਨਾ, ਕੁਛ ਫੀਡ ਦਾ ਫਰਕ ਪੈ ਜਾਂਦਾ।
ਹਾਂਜੀ, ਫਰਕ ਹੈ। ਹਾਂਜੀ ਹਾਂਜੀ।
ਠੀਕ ਹੈ, ਕਿਤੇ ਦੋ ਪਸ਼ੂ ਵਾਲੇ ਕੋਲੇ ਰੱਖੇ, ਕਿਤੇ 16 17 ਹੈ ਨਾ, ਵੰਡਵਾਂ ਖਾਣਾ ਦਾਣਾ ਆਉਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹਨੇ ਮੰਨ ਲਾ ਵੀ ਤੁਹਾਡੇ ਕੋਲੇ 20 ਲੀਟਰ ਕੱਢਿਆ, ਤੇ ਇਹਦੇ ਕੋਈ ਟੀਕਾ ਕਿਹੜਾ ਲੱਗਿਆ, ਕੋਈ ਨੋਰਮਲ
ਹਾਂਜੀ ਹਾਂ। ਨਹੀਂ, ਇਹਦੇ ਬਾਰੇ ਜੀ ਆਪਾਂ ਨੂੰ ਵਧੀਆ ਭਰਾਇਆ ਸੀ, ਹੁਣ ਕੋਈ ਪੱਕਾ ਰਿਕਾਰਡ ਨਹੀਂ।
ਬਈ ਰਿਕਾਰਡ ਨਹੀਂ ਰੱਖਿਆ? ਓਕੇ। ਤੇ ਕਿੰਨੇ ਕੁ ਦਿਨ ਬਾਕੀ ਹੈ?
ਇਹਦਾ ਜੀ ਹਫ਼ਤਾ ਰਹਿੰਦਾ ਜੀ।
ਇੱਕ ਹਫ਼ਤਾ,
ਹਾਂ, 3 ਤਰੀਕ ਨੂੰ ਦਿਨ ਪੂਰੇ ਆ ਜੀ।
3 ਤਰੀਕ ਨੂੰ।
ਹਾਂਜੀ।
ਮੰਨ ਲਾ ਵੀ 22 ਲੀਟਰ ਤੋਲ ਕੇ ਲਿਆਂਦਾ ਸੀ, ਦੋ ਲਿਆਂਦੀਆਂ ਸੀ ਉਦੋਂ?
ਹਾਂਜੀ, ਦੋ ਲਿਆਂਦੀ।
ਠੀਕ ਹੈ, ਉਹਦਾ ਕਿੰਨਾ ਸੀ?
ਉਹਦਾ 24 ਲੀਟਰ ਜੀ।
ਓਕੇ। ਸੋ ਬਾਈ ਕਹਿੰਦਾ ਵੀ ਹਰਿਆਣੇ ਦੇ ਵਿੱਚੋਂ ਦੋ ਮੱਝਾਂ ਲੈ ਕੇ ਆਇਆ ਸੀ, ਇੱਕ 24 ਲੀਟਰ ਵਾਲੀ ਤੇ ਇੱਕ ਮਿੱਤਰੋ 22 ਲੀਟਰ ਵਾਲੀ। ਪਰ ਬਾਈ ਦੀ ਸਾਂਭ ਸੰਭਾਲ ਦੇ ਨਾਲ ਬਾਈ ਕਹਿੰਦਾ ਵੀ 20 ਲੀਟਰ ਦੁੱਧ ਕੱਢਿਆ। ਤੇ ਸਿਹਤ ਪੱਖੋਂ ਫਿਰ ਆਪਾਂ ਗੱਲ ਕਰਕੇ ਬਹੁਤ ਚੰਗਾ ਵਜਨ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਤੇ 5-7 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ, ਚੰਗਾ ਮੋਟਾ ਥਣ ਹੈ। ਥੋੜ੍ਹੀ ਜਿਹੀ ਆਪਾਂ ਤੋਂ ਡਰਦੀ ਹੈ, ਕਈ ਪਸ਼ੂ ਮਿੱਤਰੋ ਡਰਦੇ ਹੁੰਦੇ ਨੇ। ਤੇ ਤੋਰ ਕੇ ਦਿਖਾਉਣੇ ਆ, ਤੋਰੋ ਜੀ ਇਹਨੂੰ, ਬਾਹਰ ਹੀ ਕੱਢ ਲਓ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਚੰਗੇ ਤੋਂ ਚੰਗਾ ਮਿੱਤਰੋ ਆਪਾਂ ਪਸ਼ੂ ਤੁਹਾਨੂੰ ਦਵਾਵਾਂਗੇ, ਕਿਉਂਕਿ ਇਸ ਧੰਦੇ ਨੂੰ ਕਾਮਯਾਬ ਕਰਨ ਦੀ ਖਾਤਰ ਮਿਹਨਤ ਕਰ ਰਹੇ ਹਾਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੰਗਾ ਵਜਨ ਆ, ਚੰਗੀ ਸਿਹਤ ਹੈ, ਚੰਗਾ ਕੱਦ ਕਾਠ ਤੇ ਚੰਗੀ ਵੇਲ ਹੈ, ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦੀ। ਫਿਰ ਆਪਾਂ ਗੱਲ ਕਰਦੇ ਹਾਂ ਵੀ ਦੁੱਧ 22 ਲੀਟਰ ਬਾਈ ਕਹਿੰਦਾ ਵੀ ਤੋਲ ਕੇ ਲਿਆਂਦਾ ਸੀ, ਪਰ ਸਾਡੇ ਕੋਲੇ ਕਹਿੰਦਾ ਵੀ 20 ਲੀਟਰ ਕੱਢਿਆ, ਕਿਉਂਕਿ ਜ਼ਿਆਦੇ ਪਸ਼ੂ ਹੋਣ ਕਾਰਨ ਸਾਂਭ ਸੰਭਾਲ ਦਾ ਵੀ ਫਰਕ ਪੈ ਜਾਂਦਾ। ਕੋਈ ਨਹੀਂ, ਬੰਦ ਜੇ ਵਿਚਾਲੇ ਜੇ ਬੰਦ, ਵਿਚਾਲੇ ਜੇ ਇੱਧਰ ਕੰਨੀ 'ਚ ਨਾ ਕੰਧ ਲੱਗਦੀ ਆ ਨਾਲ, ਇੱਥੇ ਜੇ ਬੰਦ।
ਤੇ ਕਿੱਤਾ ਕਿਵੇਂ ਆ ਇਹ?
ਕਿੱਤਾ ਬਹੁਤ ਵਧੀਆ ਜੀ, ਵਧੀਆ ਜੀ।
ਵਧੀਆ। ਤੇ ਕਿੰਨੇ ਕੁ ਮੰਨ ਲਾ ਦੁੱਧ ਤੁਹਾਡਾ ਡੇਲੀ ਦਾ ਪੈਂਦਾ ਹੋਊ ਅੰਦਾਜ਼ਾ?
ਆਪਣਾ ਜੀ ਸਵਾ ਕੁਇੰਟਲ ਦੁੱਧ ਪੈਂਦਾ ਜੀ।
ਸਵਾ ਕੁਆਂਟਲ।
ਹਾਂਜੀ।
ਤੇ ਗਾਈਆਂ ਵੀ ਰੱਖੀਆਂ ਵੀ ਹਨਾ?
ਗਾਈਆਂ ਵੀ ਨੇ।
ਠੀਕ ਹੈ। ਮਿਕਸ ਪੈਂਦਾ ਕਿ ਮੰਨ ਲਾ ਅੱਡੋ ਅੱਡ ਹੈ?
ਨਾ, ਮਿਕਸ ਪਾਉਣੇ ਜੀ।
ਠੀਕ ਹੈ। ਕੁੱਲ ਮਿਲਾ ਕੇ ਕਿੱਤਾ ਠੀਕ ਹੈ? ਕੋਈ ਨਵਾਂ ਭਰਾ ਕਰਨਾ ਚਾਹੁੰਦਾ ਹੋਵੇ?
ਬਹੁਤ ਵਧੀਆ ਜੀ। ਬਹੁਤ ਵਧੀਆ ਜੀ।
ਠੀਕ ਹੈ। ਵੀ ਕਿੰਨੇ ਲੀਟਰ ਵਾਲੇ ਦੁੱਧ ਵਾਲੇ ਪਸ਼ੂ ਹੋਣੇ ਚਾਹੀਦੇ ਆ ਜੇ ਨਵਾਂ ਭਰਾ ਕੋਈ ਕਰਨਾ ਚਾਹੁੰਦਾ?
14-15 ਵਾਲਾ ਹੋਣਾ ਚਾਹੀਦਾ ਜੀ।
14-15 ਤੋਂ ਸਟਾਰਟ ਹੋਣਾ ਚਾਹੀਦਾ ਹਨਾ, ਫੇਰ ਹੀ ਧੰਦਾ ਕਾਮਯਾਬ, ਨਹੀਂ ਫੇਲ ਹੈ।
ਹਾਂਜੀ ਹਾਂ। ਫੇਰ ਜੀ, ਹਾਂਜੀ ਹਾਂ।
ਠੀਕ ਹੈ। ਕੁਛ ਜਾਣਕਾਰੀ ਵੀ ਹੋਣੀ ਚਾਹੀਦੀ ਹੈ ਹਨਾ।
ਜਾਣਕਾਰੀ ਹੋਣੀ।
ਕਦੋਂ ਕਦੋਂ ਕਰ ਰਹੇ ਹੋ ਕੰਮ ਇਹ ਜਿਹੜਾ ਧੰਦਾ?
ਆਪਾਂ ਨੂੰ ਹੋ ਗਏ ਜੀ 8-10 ਸਾਲ ਜੀ।
ਠੀਕ ਹੈ, 8-10 ਸਾਲ।
ਹਾਂਜੀ।
ਠੀਕ ਹੈ। ਹੁਣ ਆਪਾਂ ਜੇ ਇਹਦੀ ਮੁੱਲ ਦੀ ਗੱਲ ਕਰੀਏ, ਕੀ ਰੇਟ ਕਰਤਾ ਜੀ ਫਿਰ ਇਹਦਾ?
ਇਹਦਾ ਜੀ 260 ਜੀ।
2 260।
60 ਜੀ। ਹਾਂਜੀ, ਕਰ ਦਾਂਗੇ।
ਮਾਨਤਾਨ ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ।
75894 ਜੀ।
75894 71000।
71000 ਜੀ। ਹਾਂਜੀ।
75894 71000 ਬਾਈ ਦਾ ਫੋਨ ਨੰਬਰ ਹੈ। ਮੁੱਲ 2,60,000 ਹੈ। ਫੇਰ ਕਹਿੰਦੇ ਆ ਵੀ ਥਣ ਲੇਵੇ ਦੀ ਸਾਫ਼ ਹੈ, ਸੂਣ ਦੇ 5-4 ਦਿਨ ਬਾਕੀ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ, ਪਰ ਥੋੜ੍ਹੀ ਜਿਹੀ ਆਪਾਂ ਤੋਂ ਮਿੱਤਰੋ ਡਰਦਾ ਪਸ਼ੂ, ਓਪਰਾ ਵੀ ਬਣਦਾ। ਤੁਹਾਨੂੰ ਕੈਮਰਾ ਨੇੜੇ ਕਰਕੇ ਆਪਾਂ ਦਿਖਾਉਣੇ ਆ। ਚੰਗਾ ਮੋਟਾ ਥਣ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।